ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਮੋਗਾ ਦੇ ਵਿੱਚ ਅਦਾਕਾਰਾ ਨੇ Tania ਅਦਾਕਾਰਾ ਨੂੰ ਤੁਸੀਂ ਬਹੁਤ ਸਾਰੀ ਫਿਲਮਾਂ 'ਚ ਦੇਖਿਆ ਹੋਵੇਗਾ, ਉਹਨਾਂ ਦੇ ਪਿਤਾ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਜੀ ਹਾਂ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਇਸ ਹੱਦ ਤੱਕ ਖਰਾਬ ਹੋ ਚੁੱਕੀ ਹੈ ਕਿ ਹੁਣ ਚਾਹੇ ਆਮ ਸ਼ਖਸ ਹੋਵੇ, ਕੋਈ ਵੀਆਈਪੀ ਪਰਸਨ ਹੋਵੇ, ਅਦਾਕਾਰਾ ਹੋਵੇ, ਕੋਈ ਵੀ ਇਸ ਸਮੇਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਵੱਡੀ ਖਬਰ ਆ ਰਹੀ ਹੈ ਮੋਗਾ ਤੋਂ। ਦੁਪਹਿਰ ਨੂੰ ਅੱਜ ਇੱਕ ਖਬਰ ਆਈ ਕਿ ਮੋਗਾ ਦੇ ਇੱਕ ਡਾਕਟਰ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਬਹੁਤ ਸਾਰੇ ਲੋਕਾਂ ਨੂੰ ਕਾਫੀ ਦੇਰ ਤੱਕ ਇਸ ਗੱਲ ਦੀ ਭਿਣਕ ਨਹੀਂ ਲੱਗੀ ਕਿ ਇਹ ਅਦਾਕਾਰਾ Tania ਦੇ ਪਿਤਾ ਨੇ, ਅਨਿਲਜੀਤ ਕੰਬੋਜ ਇਹਨਾਂ ਦਾ ਨਾਂ ਹੈ। ਖਬਰ ਇਹ ਆਈ ਕਿ ਅਨਿਲਜੀਤ ਕੰਬੋਜ ਆਪਣੇ ਜੋ ਨਰਸਿੰਗ ਹੋਮ ਹੈ ਉਸ ਦੇ ਵਿੱਚ ਬੈਠ ਕੇ ਮਰੀਜ਼ਾਂ ਨੂੰ ਦੇਖ ਰਹੇ ਸੀ। ਦੋ ਹਮਲਾਵਰ ਆਏ, ਉਹਨਾਂ ਕੋਲੋਂ ਕਿਸੇ ਦਵਾਈ ਬਾਰੇ ਪੁੱਛਿਆ, ਆਪਣੀ ਗੱਲਬਾਤ ਕੀਤੀ। ਉਸ ਤੋਂ ਬਾਅਦ ਅਚਾਨਕ ਇੱਕ ਹਮਲਾਵਰ ਨੇ ਬੰਦੂਕ ਕੱਢੀ ਤੇ ਉਹਨਾਂ ਨੂੰ ਦੋ ਗੋਲੀਆਂ ਮਾਰੀਆਂ, ਦੋ ਫਾਇਰ ਕਰ ਦਿੱਤੇ। ਪੁਲਿਸ ਦੇ ਮੁਤਾਬਕ ਉਹਨਾਂ ਨੂੰ ਛਾਤੀ ਦੇ ਹੇਠਾਂ ਇੱਕ ਗੋਲੀ ਲੱਗੀ ਹੈ ਤੇ ਇੱਕ ਬਾਂਹ ਦੇ ਵਿੱਚ ਲੱਗੀ ਹੈ। ਜਲਦਬਾਜ਼ੀ ਦੇ ਵਿੱਚ ਉਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਗਿਆ। ਗਨੀਮਤ ਇਹ ਰਹੀ ਕਿ ਅਨਿਲਜੀਤ ਕੰਬੋਜ ਇਸ ਸਮੇਂ ਖਤਰੇ ਤੋਂ ਬਾਹਰ ਦੱਸੇ ਜਾ ਰਹੇ ਨੇ। ਉਹਨਾਂ ਦਾ ਹੁਣ ਤੱਕ ਆਪਰੇਸ਼ਨ ਕਰ ਦਿੱਤਾ ਗਿਆ ਹੈ, ਹੁਣ ਤੱਕ ਦੀ ਜੋ ਅਪਡੇਟ ਹੈ। ਪਰ ਵੱਡੀ ਗੱਲ ਇਹ ਹੈ ਕਿ Tania, ਜੋ ਕਿ ਪੰਜਾਬੀ ਜੋ ਫਿਲਮ ਇੰਡਸਟਰੀ ਹੈ ਉਸ ਦੀ ਮਸ਼ਹੂਰ ਅਦਾਕਾਰਾ ਨੇ, ਉਹਨਾਂ ਦੇ ਪਿਤਾ ਵੀ ਇਸ ਸਮੇਂ ਸੁਰੱਖਿਅਤ ਨਹੀਂ ਨੇ। ਇਸ ਵੇਲੇ ਦੀ ਖਬਰ ਇਹੀ ਹੈ ਕਿ ਉਹਨਾਂ ਦੇ ਪਿਤਾ ਨੂੰ ਗੋਲੀ ਮਾਰੀ ਗਈ ਹੈ। ਇਸ ਤੋਂ ਪਹਿਲਾਂ ਇੱਕ ਹੋਰ ਅਪਡੇਟ ਆਈ ਸੀ ਕਿ ਉਹਨਾਂ ਦੇ ਪਿਤਾ ਨੂੰ ਕਈ ਦਿਨ ਪਹਿਲਾਂ ਧਮਕੀਆਂ ਮਿਲ ਰਹੀਆਂ ਸਨ। ਹੁਣ ਉਹ ਧਮਕੀਆਂ ਕਿਸ ਤਰ੍ਹਾਂ ਦੀਆਂ ਨੇ, ਇਸ ਬਾਰੇ ਹਜੇ ਪੁਲਿਸ ਜਾਂਚ ਕਰ ਰਹੀ ਹੈ। ਇਹ ਵੀ ਖਬਰ ਹੈ ਕਿ ਉਹਨਾਂ ਨੂੰ ਕੁਝ ਸਮੇਂ ਦੇ ਲਈ ਸੁਰੱਖਿਆ ਦਿੱਤੀ ਗਈ ਸੀ ਤੇ ਅੱਜ ਜਿਵੇਂ ਹੀ ਮੌਕਾ ਲੱਭਿਆ, ਉਹਨਾਂ ਨੂੰ ਹਮਲਾਵਰਾਂ ਨੇ ਨਿਸ਼ਾਨਾ ਬਣਾਇਆ ਤੇ ਉਹਨਾਂ ਨੂੰ ਗੋਲੀਆਂ ਮਾਰੀਆਂ। ਇਸ ਦੇ ਵਿੱਚ ਸਭ ਤੋਂ ਪੋਜ਼ਿਟਿਵ ਗੱਲ ਇਹ ਹੈ ਕਿ ਅਨਿਲਜੀਤ ਕੰਬੋਜ ਇਸ ਸਮੇਂ ਸੁਰੱਖਿਅਤ ਨੇ, ਉਹਨਾਂ ਦਾ ਆਪਰੇਸ਼ਨ ਹੋ ਚੁੱਕਿਆ ਹੈ ਤੇ ਉਹਨਾਂ ਦੀ ਜੋ ਹਾਲਤ ਹੈ ਉਹ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾਈਏ ਮੋਗਾ ਦੇ ਕੋਟ ਈਸੇ ਖਾਂ ਦੀਆਂ ਨੇ। ਕੋਟ ਈਸੇ ਖਾਂ ਦੇ ਵਿੱਚ ਇਹ ਉਹੀ ਜੋ ਕਲੀਨਿਕ ਹੈ, ਹਰਬੰਸ ਕਲੀਨਿਕ, ਇਸੇ ਦੇ ਵਿੱਚ Tania ਦੇ ਪਿਤਾ ਅਨਿਲਜੀਤ ਕੰਬੋਜ ਮਰੀਜ਼ਾਂ ਨੂੰ ਦੇਖਦੇ ਨੇ ਰੋਜ਼ਾਨਾ ਵਾਂਗ। ਅੱਜ ਵੀ ਉਹ ਰੋਜ਼ਾਨਾ ਵਾਂਗ ਪਹੁੰਚੇ ਸਨ ਮਰੀਜ਼ਾਂ ਨੂੰ ਦੇਖਣ ਦੇ ਲਈ, ਪਰ ਅਚਾਨਕ ਉਹਨਾਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ। ਉਹਨਾਂ ਨੂੰ ਅੰਦਾਜ਼ਾ ਵੀ ਨਹੀਂ ਹੋਏਗਾ ਕਿ ਅੱਜ ਜੋ ਮਰੀਜ਼ ਬਣ ਕੇ ਉਹਨਾਂ ਕੋਲ ਆਏ ਨੇ, ਉਹਨਾਂ ਦੀ ਜਾਨ ਲੈਣ ਵਾਸਤੇ ਤੁਲੇ ਹੋਏ ਨੇ ਤੇ ਉਹਨਾਂ ਨੇ ਉਹਨਾਂ ਤੇ ਗੋਲੀਆਂ ਵੀ ਚਲਾ ਦਿੱਤੀਆਂ। ਦੂਜੇ ਪਾਸੇ ਤਸਵੀਰ ਤੁਸੀਂ ਦੇਖ ਰਹੇ ਹੋ, ਉਹਨਾਂ ਨੂੰ ਜਲਦਬਾਜ਼ੀ ਦੇ ਵਿੱਚ ਸਥਾਨਕ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਹੋਇਆ, ਆਪਰੇਸ਼ਨ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਪਰ ਇਹ ਉਹੀ ਨਰਸਿੰਗ ਹੋਮ ਹੈ ਜਿਸ ਦੇ ਬਾਹਰ ਦੋ ਮਰੀਜ਼ ਆਂਦੇ ਨੇ, ਅੰਦਰ ਗਏ, ਪੁੱਛ ਪੜਤਾਲ ਕਰਦੇ ਨੇ, ਡਾਕਟਰ ਸਾਹਿਬ ਕੋਲ ਜਾਂਦੇ ਨੇ ਕਿ ਡਾਕਟਰ ਸਾਹਿਬ ਕੋਲ ਦਵਾਈ ਲੈਣੀ ਹੈ, ਪਰ ਡਾਕਟਰ ਸਾਹਿਬ ਨੂੰ ਇਹ ਨਹੀਂ ਪਤਾ ਲੱਗਦਾ ਕਿ ਜੋ ਲੋਕ ਉਹਨਾਂ ਦੇ ਕੋਲ ਦਵਾਈ ਵਾਸਤੇ ਪੁੱਛ ਰਹੇ ਨੇ ਉਹੀ ਉਹਨਾਂ ਤੇ ਗੋਲੀਆਂ ਚਲਾ ਦੇਣਗੇ। Tania ਇਸ ਸਮੇਂ ਪੰਜਾਬੀ ਜੋ ਫਿਲਮ ਇੰਡਸਟਰੀ ਹੈ ਉਸ ਦੇ ਵਿੱਚ ਮਕਬੂਲ ਅਦਾਕਾਰਾ ਨੇ। ਬਹੁਤ ਸਾਰੀਆਂ ਫਿਲਮਾਂ ਉਹਨਾਂ ਦੀਆਂ ਆਈਆਂ ਨੇ, ਬਹੁਤ ਸਾਰੇ ਦਿੱਗਜ ਕਲਾਕਾਰਾਂ ਨਾਲ ਉਹ ਕੰਮ ਕਰ ਚੁੱਕੇ ਨੇ ਤੇ ਫਿਲਹਾਲ ਉਹਨਾਂ ਦੀ ਆਖਰੀ ਜੋ ਫਿਲਮ ਆਈ ਹੈ ਉਹ ਆਈ ਹੈ ਇਲਤੀ, ਜੋ ਕਿ ਕਾਫੀ ਸੋਸ਼ਲ ਮੀਡੀਆ ਤੋਂ ਲੈ ਕੇ ਫਿਲਮ ਜਗਤ ਦੇ ਵਿੱਚ ਇਸ ਫਿਲਮ ਦੀ ਚਰਚਾ ਵੀ ਰਹੀ। ਪਰ Tania ਨੂੰ ਵੀ ਇਸ ਗੱਲ ਦਾ ਅੰਦਾਜ਼ਾ ਨਹੀਂ ਹੋਏਗਾ ਕਿ ਉਹਨਾਂ ਦੇ ਪਿਤਾ ਇਸ ਵੇਲੇ ਪੰਜਾਬ ਦੀ ਜੋ ਇਸ ਸਮੇਂ ਲਾਅ ਐਂਡ ਆਰਡਰ ਹੈ, ਜੋ ਕਾਨੂੰਨ ਵਿਵਸਥਾ ਹੈ, ਉਸ ਦਾ ਸ਼ਿਕਾਰ ਉਸ ਦੇ ਪਿਤਾ ਵੀ ਬਣ ਜਾਣਗੇ। ਤੇ ਇਸ ਸਮੇਂ ਦੀ ਅਹਿਮ ਖਬਰ ਇਹ ਹੈ, ਪੰਜਾਬ ਦੇ ਵਿੱਚ ਅੱਜ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਜੋ ਕਿ ਕਾਨੂੰਨ ਨੂੰ ਛਿੱਕੇ ਟੰਗ ਕੇ ਹੋਈਆਂ, ਸਵੇਰੇ ਤੋਂ ਲੈ ਕੇ ਸ਼ਾਮ ਤੱਕ ਬਹੁਤ ਸਾਰੀਆਂ ਘਟਨਾਵਾਂ ਹੋਈਆਂ, ਪਰ ਉਸ ਦੇ ਵਿੱਚ ਇਹ ਘਟਨਾ ਅਹਿਮ ਇਸ ਕਰਕੇ ਹੋ ਜਾਂਦੀ ਹੈ ਕਿ ਅਦਾਕਾਰਾ ਜੋ ਪੰਜਾਬੀ ਫਿਲਮ ਇੰਡਸਟਰੀ ਦੇ ਅਦਾਕਾਰਾ ਹੈ, ਮਸ਼ਹੂਰ ਅਦਾਕਾਰਾ, ਉਸ ਦੇ ਪਿਤਾ ਵੀ ਇਸ ਸਮੇਂ ਸੁਰੱਖਿਅਤ ਨਹੀਂ ਨੇ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਕੀ ਕਹਿ ਰਹੀ ਹੈ, ਪੁਲਿਸ ਦੀ ਤੁਹਾਨੂੰ ਬਿਆਨ ਸੁਣਾਈਏ, ਉਸ ਤੋਂ ਬਾਅਦ ਅੱਗੇ ਦੀ ਗੱਲ ਕਰਦੇ ਹਾਂ।
ਇੱਥੇ ਹਰਬੰਸ ਨਰਸਿੰਗ ਹੋਮ ਤੇ ਦੋ ਅਣਪਛਾਤੇ ਬੰਦੇ ਆਏ ਸੀ, ਜਿਨ੍ਹਾਂ ਨੇ ਪਹਿਲਾਂ ਇਹਨਾਂ ਤੋਂ ਡਾਕਟਰ ਸਾਹਿਬ ਤੋਂ ਟ੍ਰੀਟਮੈਂਟ ਲਿਆ, ਦਵਾਈ ਵਗੈਰਾ ਦਾ ਪੁੱਛਿਆ, ਫਿਰ ਬਾਅਦ 'ਚ ਇੱਕ ਬੰਦੇ ਨੇ ਫਾਇਰ ਕਰਤੇ। ਉਹਦੇ ਸੰਬੰਧੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਜਿਹੜੇ ਬੰਦੇ ਨੇ cctv ਕੈਮਰਿਆਂ ਤੋਂ ਵੀ ਸਾਨੂੰ ਕਲੂਜ਼ ਮਿਲੇ ਹੈ ਤੇ ਇਹ ਮਾਮਲੇ ਦੀ ਹਰ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਇਹਨੂੰ ਅਸੀਂ ਟ੍ਰੇਸ ਕਰ ਦੇਵਾਂਗੇ। ਅਸੀਂ ਹਰ ਐਂਗਲ ਤੋਂ ਇਨਵੈਸਟੀਗੇਟ ਇਹਨੂੰ ਕਰ ਰਹੇ ਹਾਂ ਤੇ ਜੋ ਵੀ ਕੁਝ ਪਤਾ ਲੱਗਦਾ ਇਨਵੈਸਟੀਗੇਸ਼ਨ ਦੇ ਵਿੱਚ, ਕੋਈ ਹੋਰ ਅਪਡੇਟ ਆਊਗੀ, ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ।
ਗੋਲੀਆਂ ਕਿਹਨਾਂ ਦੇ ਲੱਗੀਆਂ ਸਰ? ਕਿੰਨੀਆਂ ਗੋਲੀਆਂ ਲੱਗੀਆਂ?
ਦੋ ਗੋਲੀਆਂ ਇਹਨਾਂ ਦੇ ਲੱਗੀ ਹੈ ਜੀ, ਇੱਕ ਚੈਸਟ ਦੇ ਵਿੱਚ ਥੋੜੇ ਥੱਲੇ ਪਾਸੇ, ਇੱਕ ਬਾਂਹ ਦੇ ਵਿੱਚ ਗੋਲੀਆਂ ਲੱਗੀਆਂ ਤੇ ਹੁਣ ਕੰਡੀਸ਼ਨ ਇਹਨਾਂ ਦੀ ਹਜੇ ਇੱਕ ਵਾਰੀ ਸਟੇਬਲ ਹੈ, ਟ੍ਰੀਟਮੈਂਟ ਇਹਨਾਂ ਦਾ ਚੱਲ ਰਿਹਾ ਹੈ।
ਡਾਕਟਰ ਸਾਹਿਬ ਦੇ ਵਿੱਚ ਲੱਗੀਆਂ ਜੀ ਗੋਲੀਆਂ, ਅਨਿਲ ਕੰਬੋਜ?
ਹਾਂਜੀ, ਡਾਕਟਰ ਸਾਹਿਬ।
ਤੇ ਸਰ, ਪਹਿਚਾਣ ਚ ਆ ਰਹੇ ਹੈ?
cctv ਫੁਟੇਜ ਤੋਂ ਸਾਨੂੰ ਕਲੂਜ਼ ਮਿਲੇ ਹੈ ਤੇ ਅੱਗੇ ਜਿਹੜੀ ਫਰਦਰ ਅਪਡੇਟ ਹੋਊਗੀ ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ। ਸਾਡੀ ਇਨਵੈਸਟੀਗੇਸ਼ਨ ਹਰ ਐਂਗਲ ਤੋਂ ਹਜੇ ਚੱਲ ਰਹੀ ਹੈ।
ਤਾਂ ਇਸ ਪੂਰੇ ਮਸਲੇ ਤੇ ਹੁਣ ਤੱਕ ਦੀ ਅਪਡੇਟ ਕੀ ਹੈ ਤੇ ਇਸ ਜੋ ਅਨਿਲਜੀਤ ਕੰਬੋਜ ਨੇ, ਜੋ ਡਾਕਟਰ ਸਾਹਿਬ ਨੇ, ਜੋ ਇਸ ਸਮੇਂ ਜ਼ੇਰੇ ਇਲਾਜ ਨੇ, ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਤੇ ਪਹਿਲਾਂ ਕਿਸ ਤਰ੍ਹਾਂ ਦਾ ਉਹਨਾਂ ਨੂੰ ਕੋਈ ਧਮਕੀ ਮਿਲਦੀ ਸੀ ਜਾਂ ਕੋਈ ਖਤਰਾ ਸੀ ਉਹਨਾਂ ਨੂੰ, ਇਸ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਪੱਤਰਕਾਰ ਇਸ ਸਮੇਂ ਮੋਗਾ ਤੋਂ ਜੁੜ ਚੁੱਕੇ ਨੇ, ਸਰਬਜੀਤ ਸਿੰਘ। ਸਰਬਜੀਤ ਜੀ, ਤੁਸੀਂ ਇਹ ਦੱਸੋ ਕਿ ਇਸ ਸਮੇਂ ਉਹਨਾਂ ਦੀ ਹਾਲਤ ਪਹਿਲਾਂ ਕਿਵੇਂ, ਇਸ ਦੇ ਬਾਰੇ ਦੱਸੋ ਕਿ ਅਨਿਲਜੀਤ ਕੰਬੋਜ ਨੂੰ ਪਹਿਲਾਂ ਕਿਸੇ ਤਰ੍ਹਾਂ ਦੀ ਕੋਈ ਧਮਕੀਆਂ ਵੀ ਆ ਰਹੀਆਂ ਸਨ, ਉਹਨਾਂ ਨੂੰ ਆਪਣੀ ਜਾਨ ਦਾ ਖਤਰਾ ਸੀ?
ਬਿਲਕੁਲ ਸਰ, ਮੈਂ ਦੱਸਣਾ ਚਾਹੂੰਗਾ ਕਿ ਕੁਝ ਸਮਾਂ ਪਹਿਲਾਂ ਅਨਿਲ ਕੰਬੋਜ ਦਾ ਪਤਾ ਲੱਗਿਆ ਕਿ ਸੂਤਰਾਂ ਤੋਂ ਇਹਨਾਂ ਨੂੰ ਧਮਕੀਆਂ ਵੀ ਆਈਆਂ ਸੀਗੀਆਂ, ਇਹਨਾਂ ਨੂੰ ਸਿਕਿਉਰਿਟੀ ਵੀ ਦਿੱਤੀ ਗਈ ਸੀ। ਅੱਜ ਵਕਤ ਕਰੀਬ 2 ਤੋਂ 2:30 ਵਜੇ ਦੇ ਕਰੀਬ ਇਹ ਆਪਣੇ ਕਲੀਨਿਕ ਤੇ ਬੈਠੇ ਮਰੀਜ਼ਾਂ ਨੂੰ ਦੇਖ ਰਹੇ ਸੀ ਤੇ ਦੋ ਵਿਅਕਤੀ ਜਿਹੜੇ ਕਲੀਨਿਕ ਦੇ ਵਿੱਚ ਦਾਖਲ ਹੁੰਦੇ। ਕਾਫੀ ਨਾਮੀ ਜਿਹੜਾ ਇਹਨਾਂ ਦਾ ਹਸਪਤਾਲ ਹੈ, ਨੰਨੀ ਹਸਪਤਾਲ ਦੇ ਨਾਂ ਨਾਲ ਕਾਫੀ ਕੋਟ ਈਸੇ ਖਾਂ ਦੇ ਵਿੱਚ ਮਸ਼ਹੂਰ ਹੈ, ਨਾਮੀ ਡਾਕਟਰ ਨੇ ਕੋਟ ਈਸੇ ਖਾਂ ਦੇ।
ਜੀ
ਜਦੋਂ ਇਹ ਅੱਜ ਮਰੀਜ਼ਾਂ ਨੂੰ 2 ਵਜੇ ਦੇ ਕਰੀਬ ਦੇਖ ਰਹੇ ਸੀ ਤਾਂ ਦੋ ਵਿਅਕਤੀ ਦਾਖਲ ਹੁੰਦੇ ਨੇ ਕਲੀਨਿਕ ਦੇ ਵਿੱਚ ਤੇ ਆਪਣੇ ਆਪ ਨੂੰ ਦਵਾਈ ਲੈਣ ਦਾ ਦੱਸਦੇ ਨੇ ਤੇ ਜਦੋਂ ਅੰਦਰ ਜਾ ਕੇ ਡਾਕਟਰ ਸਾਹਿਬ ਦੇ ਕੋਲ ਜਾਂਦੇ ਤਾਂ ਡਾਕਟਰ ਸਾਹਿਬ ਦੇ ਉੱਪਰ ਫਾਇਰਿੰਗ ਕਰ ਦਿੰਦੇ ਨੇ।
ਜੀ
ਦੋ ਫਾਇਰ ਜਿਹੜੇ ਡਾਕਟਰ ਸਾਹਿਬ ਦੇ ਲੱਗਦੇ ਨੇ, ਇੱਕ ਛਾਤੀ ਦੇ ਵਿੱਚ ਲੱਗਦਾ ਤੇ ਦੂਸਰਾ ਪੇਟ ਵਿੱਚ ਲੱਗਦਾ।
ਜੀ
ਇੱਕ ਜਿਹੜਾ ਇਹ ਵੀ ਪਤਾ ਲੱਗਿਆ ਕਿ ਜਿਹੜਾ ਕ੍ਰਾਸ ਜਿਹੜਾ ਫਾਇਰ ਆ ਉਹ ਬਾਂਹ ਵਿੱਚ ਦੀ ਵੀ ਨਿਕਲ ਜਾਂਦਾ। ਤਿੰਨ ਥਾਵਾਂ ਤੇ ਜਿਹੜੇ ਡਾਕਟਰ ਸਾਹਿਬ ਦੇ ਜ਼ਖਮ ਨੇ।
ਜੀ
ਜਦੋਂ ਡਾਕਟਰ ਸਾਹਿਬ ਦੇ ਫਾਇਰਿੰਗ ਹੁੰਦੀ ਤਾਂ ਥੋੜੀ ਦੇਰ ਬਾਅਦ ਜਿਹੜੇ ਸ਼ਹਿਰ ਵਾਸੀ ਨੇ ਤੇ ਉੱਥੇ ਮੌਕੇ ਤੇ ਪੁਲਿਸ ਪਹੁੰਚਦੀ ਤੇ ਜਿਹੜੇ ਲੋਕਾਂ ਵੱਲੋਂ ਡਾਕਟਰ ਸਾਹਿਬ ਨੂੰ ਚੁੱਕ ਕੇ ਮੋਗਾ ਦੇ ਮੈਡੀਸਿਟੀ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਉਹਨਾਂ ਦਾ ਅੱਜ ਜਿਹੜਾ ਆਪਰੇਸ਼ਨ ਆ ਡਾਕਟਰ ਨੇ ਦੱਸਣ ਮੁਤਾਬਕ ਉਹ ਕਰ ਦਿੱਤਾ ਗਿਆ। ਜੀ
ਸਰਬਜੀਤ ਜੀ, ਇੱਕ ਗੱਲ ਤੁਸੀਂ ਦੱਸੋ ਕਿ ਜੋ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਨੂੰ ਧਮਕੀਆਂ ਵੀ ਮਿਲੀਆਂ ਤੇ ਕੁਝ ਸਮੇਂ ਲਈ ਸੁਰੱਖਿਆ ਵੀ ਮਿਲੀ ਸੀ, ਕੀ ਕਿਸੇ ਪੁਲਿਸ ਅਫਸਰ ਨਾਲ ਗੱਲਬਾਤ ਹੋ ਚੁੱਕੀ ਹੈ ਕਿ ਕਿਸ ਤਰ੍ਹਾਂ ਦੀਆਂ ਧਮਕੀਆਂ ਉਹਨਾਂ ਨੂੰ ਮਿਲਦੀਆਂ ਸਨ, ਕੀ ਕਿਸੇ ਤਰ੍ਹਾਂ ਦੀ ਕੋਈ ਫਿਰੌਤੀ ਦੀ ਕਾਲ ਆਂਦੀ ਸੀ ਜਾਂ ਕੋਈ ਹੋਰ ਮਸਲਾ ਸੀ?
ਫਿਲਹਾਲ ਹਜੇ ਇਹ ਗੱਲ ਜਿਹੜੀ ਜੇ ਕਿਹਾ ਜਾਵੇ ਪੁਲਿਸ ਵੱਲੋਂ ਕੋਈ ਵੀ ਜਿਹੜੀ ਜਨਤਕ ਨਹੀਂ ਕੀਤੀ ਗਈ ਰਿਲੀਜ਼ ਜੀ।
ਜੀ
ਇਹ ਗੱਲ ਜਿਹੜੇ ਸੂਤਰਾਂ ਤੋਂ ਪਤਾ ਲੱਗ ਰਹੀ, ਜਿਹੜੇ ਭਰੋਸੇਯੋਗ ਸੂਤਰ ਨੇ ਉਹਨਾਂ ਤੋਂ ਪਤਾ ਲੱਗ ਰਿਹਾ ਕਿ ਇਹਨਾਂ ਨੂੰ ਜਿਹੜੀ ਥ੍ਰੈਟ ਆਈ ਸੀ, ਇਹਨਾਂ ਤੋਂ ਜਿਹੜੀ ਫਿਰੌਤੀ ਵੀ ਮੰਗੀ ਗਈ ਸੀਗੀ ਤੇ ਕੁਝ ਸਮਾਂ ਪਹਿਲਾਂ ਇਹਨਾਂ ਨੂੰ ਜਿਹੜੀ ਸੁਰੱਖਿਆ ਵੀ ਦਿੱਤੀ ਗਈ ਸੀ, ਪਰ 2-3 ਦਿਨ ਤੋਂ ਜਿਹੜੇ ਇਹਨਾਂ ਕੋਲ ਸੁਰੱਖਿਆ ਨਹੀਂ ਸੀਗੀ ਤੇ ਅੱਜ ਜਿਹੜਾ ਇਹਨਾਂ ਦੇ ਨਾਲ ਜਿਹੜਾ ਇਹ ਜਿਹੜਾ ਹਾਦਸਾ ਜਿਹੜਾ ਵਾਪਰਿਆ, 2:30 ਵਜੇ ਦੇ ਕਰੀਬ ਜਿਹੜੇ ਦੋ ਵਿਅਕਤੀ ਬੇਖੌਫ ਹੋ ਕੇ, ਦੱਸਦੀ ਕਿ ਜਿੱਥੇ ਇਹਨਾਂ ਦਾ ਕਲੀਨਿਕ ਹੈ ਪੂਰਾ ਸੰਘਣਾ ਆਬਾਦੀ ਵਾਲਾ ਸ਼ਹਿਰ ਆ, ਮੇਨ ਚੌਂਕ ਆ ਕੋਟ ਈਸੇ ਖਾਂ ਦਾ, ਜਿੱਥੇ ਕਲੀਨਿਕ ਆ, ਜਿੱਥੇ ਉਹ ਦੋ ਹਥਿਆਰਬੰਦ ਵਿਅਕਤੀ ਆਉਂਦੇ ਨੇ ਤੇ ਜਿਹੜੀ ਗੋਲੀਆਂ ਚਲਾ ਕੇ ਇਹਨਾਂ ਨੂੰ ਜਿਹੜਾ ਜ਼ਖਮੀ ਕਰ ਦਿੰਦੇ ਨੇ।
ਜੀ ਜੀ ਜੀ, ਧੰਨਵਾਦ, ਧੰਨਵਾਦ ਜਾਣਕਾਰੀ ਦੇ ਲਈ। ਤੇ ਬੜੀ ਅਹਿਮ ਗੱਲ ਇਹਨਾਂ ਨੇ ਦੱਸੀ ਕਿ ਕੁਝ ਦਿਨ ਪਹਿਲਾਂ ਇਹਨਾਂ ਨੂੰ ਸੁਰੱਖਿਆ ਦਿੱਤੀ ਗਈ ਸੀ ਤੇ ਕੁਝ ਦਿਨਾਂ ਤੋਂ ਉਹਨਾਂ ਕੋਲ ਸੁਰੱਖਿਆ ਨਹੀਂ ਸੀ, ਇਸੇ ਦਾ ਫਾਇਦਾ ਚੁੱਕ ਕੇ ਅਨਿਲਜੀਤ ਕੰਬੋਜ ਦੇ ਉੱਪਰ ਹਮਲਾ ਕੀਤਾ ਗਿਆ। ਹਾਲਾਂਕਿ ਪੁਲਿਸ ਨੇ ਇਹ ਤੈਅ ਕਰਨਾ ਹੈ ਕਿ ਜਿਹੜੀਆਂ ਧਮਕੀਆਂ ਆ ਰਹੀਆਂ ਸਨ ਕਿਹੜੀ ਗੱਲੋਂ ਆ ਰਹੀਆਂ ਸਨ, ਕੀ ਅੰਦਰ ਦੀ ਗੱਲ ਸੀ, ਪਰ ਹੁਣ ਸਾਡੇ ਪੱਤਰਕਾਰ ਨੇ ਦੱਸਿਆ ਕਿ ਅੰਦਰ ਦੀ ਗੱਲ ਇਹ ਲੱਗ ਰਹੀ ਹੈ, ਇਹ ਜੋ ਉਹਨਾਂ ਦੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਅਨਿਲਜੀਤ ਕੰਬੋਜ ਨੂੰ ਪਹਿਲਾਂ ਧਮਕੀਆਂ ਆ ਰਹੀਆਂ ਸਨ ਫਿਰੌਤੀ ਦੇ ਲਈ, ਯਾਨੀ ਕੋਟ ਈਸੇ ਖਾਨ ਦੇ ਕੋਈ ਜੋ ਡਾਕਟਰ ਹੈ, ਨਾਮੀ ਡਾਕਟਰ ਹੈ, ਉਸ ਤੋਂ ਇਹ ਕੋਈ ਵੱਡੀ ਗੱਲ ਨਹੀਂ ਕਿ ਫਿਰੌਤੀ ਦੀ ਕਾਲ ਆਈ ਹੋਵੇ, ਕਿਉਂਕਿ ਪੰਜਾਬ ਦੇ ਵਿੱਚ ਵਕੀਲ ਹੋਣ, ਡਾਕਟਰ ਹੋਣ, ਕਾਰੋਬਾਰੀ ਹੋਣ, ਉਹਨਾਂ ਨੂੰ ਫਿਰੌਤੀ ਦੀਆਂ ਕਾਲਾਂ ਆ ਰਹੀਆਂ ਨੇ। ਬਹੁਤ ਸਾਰੇ ਲੋਕ ਸਾਹਮਣੇ ਆ ਜਾਂਦੇ ਨੇ, ਬਹੁਤ ਸਾਰੇ ਲੋਕ ਫਿਰੌਤੀ ਦੇ ਕੇ ਆਪਣੀ ਜਾਨ ਛੁਡਾ ਲੈਂਦੇ ਨੇ, ਪਰ ਅਨਿਲਜੀਤ ਕੰਬੋਜ ਨੇ ਸ਼ਾਇਦ ਇਸ ਗੱਲ ਤੇ ਮਨਾਹੀ ਕੀਤੀ ਹੋਏਗੀ, ਨਹੀਂ ਆਪਣੀ ਰਜ਼ਾਮੰਦੀ ਦਿੱਤੀ ਹੋਏਗੀ, ਇਸ ਕਰਕੇ ਉਹਨਾਂ ਨੂੰ ਸੁਰੱਖਿਆ ਮਿਲੀ। ਸੁਰੱਖਿਆ ਉਹਨਾਂ ਨੂੰ 2-3 ਦਿਨਾਂ ਤੋਂ ਉਹਨਾਂ ਦੇ ਨਾਲ ਨਹੀਂ ਸੀ, ਇਸੇ ਦਾ ਫਾਇਦਾ ਚੁੱਕਿਆ ਤੇ ਉਹਨਾਂ ਨੂੰ ਗੋਲੀ ਮਾਰ ਦਿੱਤੀ। ਹਾਲਾਂਕਿ ਉਹਨਾਂ ਦਾ ਬਚਾਅ ਹੋ ਗਿਆ, ਉਹਨਾਂ ਦੀ ਜ਼ਿੰਦਗੀ ਸੁਰੱਖਿਅਤ ਹੈ, ਇਸ ਸਮੇਂ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਪਰ ਇਹ ਘਟਨਾ ਉਹਨਾਂ ਸਾਰੇ ਲੋਕਾਂ ਦੇ ਕੰਨ ਖੜੇ ਕਰੇਗੀ ਜੋ ਇਸ ਸਮੇਂ ਕਾਰੋਬਾਰ ਕਰ ਰਹੇ ਨੇ ਪੰਜਾਬ ਦੇ ਵਿੱਚ, ਨਾਮੀ ਡਾਕਟਰ ਨੇ ਜਾਂ ਨਾਮੀ ਲੋਕ ਨੇ ਜਿਨ੍ਹਾਂ ਕੋਲ ਚਾਰ ਪੈਸੇ ਹੋਣਗੇ, ਤਾਂ ਉਹਨਾਂ ਨੂੰ ਕਿਸੇ ਵੀ ਵੇਲੇ ਫਿਰੌਤੀ ਦੀ ਕਾਲ ਆ ਸਕਦੀ ਹੈ ਤੇ ਕਿਸੇ ਵੀ ਵੇਲੇ ਉਹਨਾਂ ਨੂੰ ਗੋਲੀ ਮਾਰੀ ਜਾ ਸਕਦੀ ਹੈ। ਇਹ ਹਾਲ ਹੈ ਇਸ ਸਮੇਂ ਪੰਜਾਬ ਦਾ।
ਐਸਪੀ ਲੈ ਹੁਣ। ਐਸਪੀ ਲੈ ਹੁਣ ਲੈ ਲਓ ਫੋਟੋ, ਫਟਾਫਟ ਲੈ ਲਓ ਜਿਹੜੀ ਲੈਣੀ। ਇਹਨਾਂ ਕੋਲੋਂ ਬਾਕੀ ਲੈ ਲੈਣੇ, ਮੈਂ ਕਲੀਅਰ ਕਰਕੇ ਦਿੱਤਾ।